ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਆਪ ਸਭ ਬਾਖੂਬੀ ਜਾਣਦੇ ਹੋ ਕਿ ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸਤ ਸਿਖਰਾਂ ਤੇ ਹੈ, ਪਰ ਸਭ ਤੋਂ ਵੱਧ ਚਰਚਾ ਦੇ ਵਿੱਚ ਇਸ ਵਾਰ ਹੈ ਖਡੂਰ ਸਾਹਿਬ ਦੀ ਸੀਟ, ਤੇ ਚਰਚਾ ਦੇ ਵਿੱਚ ਹੋਵੇ ਵੀ ਕਿਉਂ ਨਾ, ਕਿਉਂਕਿ 25,000 ਲਾਸ਼ਾਂ ਦੇ ਵਾਰਿਸ ਜਸਵੰਤ ਸਿੰਘ ਖਾਲੜਾ ਦੀ ਧਰਮ ਪਤਨੀ Bibi Paramjit kaur khalra ਖਡੂਰ ਸਾਹਿਬ ਤੋਂ ਚੋਣ ਮੈਦਾਨ ਵਿੱਚ ਨੇ ਤੇ ਹਾਲ ਹੀ ਦੇ ਵਿੱਚ navjot kaur lambi ਨੇ ਲਾਈਵ ਹੋ ਕੇ Bibi Paramjit kaur khalra ਨੂੰ ਸਪੋਰਟ ਕਰਨ ਵਾਸਤੇ ਸਾਰੀ ਸਿੱਖ ਸੰਗਤ ਨੂੰ ਅਪੀਲ ਕੀਤੀ, ਕਿਉਂਕਿ Bibi Paramjit kaur khalra ਉਸ ਸਿੰਘ ਸ਼ਹੀਦ ਦੀ ਧਰਮ ਪਤਨੀ ਹੈ ਜਿਸ ਨੇ ਬਿਨਾਂ ਕਿਸੇ ਮਤਲਬ ਤੋਂ ਸਿੱਖ ਕੌਮ ਵਾਸਤੇ ਆਪਣੀ ਸ਼ਹੀਦੀ ਦਿੱਤੀ, ਜਿਸ ਦੇ ਘਰ ਪਰਿਵਾਰ ਦਾ ਕੋਈ ਵੀ ਵਿਅਕਤੀ ਪੁਲਿਸ ਵੱਲੋਂ ਝੂਠੇ ਮੁਕਾਬਲਿਆਂ ਦੇ ਵਿੱਚ ਨਹੀਂ ਸੀ ਮਾਰਿਆ ਗਿਆ, ਪਰ ਉਸਨੇ ਪੰਜਾਬ ਪੁਲਿਸ ਦਾ ਉਹ ਘਿਨਾਉਣਾ ਚਿਹਰਾ ਬੇਨਕਾਬ ਕੀਤਾ ਸੀ ਜਦੋਂ ਪੰਜਾਬ ਦੀ ਨੌਜਵਾਨੀ ਬੇਮਤਲਬੀ ਘਰਾਂ ਤੋਂ ਚੱਕ ਚੱਕ ਕੇ ਮਾਰੀ ਜਾਂਦੀ ਸੀ ਅਤੇ ਲਵਾਰਸ ਲਾਸ਼ਾਂ ਕਹਿ ਕੇ ਸਿਵਿਆਂ ਦੇ ਵਿੱਚ ਸਾੜੀ ਜਾਂਦੀ ਸੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਮੈਂ navjot kaur lambi। ਸੋ ਪਿਛਲੇ ਕਈ ਦਿਨਾਂ ਤੋਂ ਜਿਹੜੀ ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਸੀਟ ਆ, ਉਹ ਬੜੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਤੇ ਖਿੱਚ ਦਾ ਕੇਂਦਰ ਬਣੀ ਹੋਈ ਹੈ। ਤੇ ਚਰਚਾ ਦਾ ਵਿਸ਼ਾ ਹੋਵੇ ਵੀ ਕਿਉਂ ਨਾ, ਕਿਉਂਕਿ ਉੱਥੋਂ ਸਾਡੀ ਸਿੱਖ ਕੌਮ ਦੇ ਬਹੁਤ ਹੀ ਮਹਾਨ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਧਰਮ ਪਤਨੀ Bibi Paramjit kaur khalra ਜਿਸ ਵਾਰ ਲੋਕ ਸਭਾ ਦੀ ਚੋਣ ਲੜ ਰਹੇ ਨੇ। ਬੜਾ ਵੱਡਾ ਰੁਤਬਾ ਉਸ ਪਰਿਵਾਰ ਦਾ ਸਾਡੀਆਂ ਨਜ਼ਰਾਂ ਦੇ ਵਿੱਚ, ਸਮੁੱਚੀ ਸਿੱਖ ਕੌਮ ਦੀਆਂ ਨਜ਼ਰਾਂ ਦੇ ਵਿੱਚ, ਸਮੁੱਚੀ ਪੰਜਾਬੀ ਕੌਮ ਦੀਆਂ ਨਜ਼ਰਾਂ ਦੇ ਵਿੱਚ। ਆਪਾਂ ਸਾਰਿਆਂ ਨੂੰ ਪਤਾ ਹੈ ਕਿ ਸਾਡੇ ਪੰਜਾਬ ਦੇ 25,000 ਨੌਜਵਾਨ ਖੇਤਾਂ ਚੋਂ ਚੁੱਕ ਕੇ, ਘਰਾਂ ਚੋਂ ਚੁੱਕ ਕੇ, ਢਾਣੀਆਂ ਚੋਂ ਚੁੱਕ ਕੇ ਸਾਡੀ ਆਪਣੀ ਹੀ ਪੰਜਾਬ ਪੁਲਿਸ ਨੇ ਉਹਨਾਂ ਦੇ ਝੂਠੇ ਮੁਕਾਬਲੇ ਬਣਵਾਏ। ਪੰਜਾਬ ਪੁਲਿਸ ਦੀਆਂ ਬੰਦੂਕਾਂ ਚੋਂ ਨਿਕਲੇ ਬਰੂਦ ਨੇ ਉਹਨਾਂ 25,000 ਨੌਜਵਾਨਾਂ ਨੂੰ ਅਸਮਾਨ ਨੂੰ ਛੂੰਹਦੀਆਂ ਸਿਵਿਆਂ ਦੀਆਂ ਲਾਟਾਂ ਬਣਾਤਾ ਤੇ ਉਹਨਾਂ ਲਵਾਰਸ ਬਣੀਆਂ ਅਸਮਾਨ ਨੂੰ ਛੂੰਹਦੀਆਂ ਸਿਵਿਆਂ ਦੀਆਂ ਲਾਟਾਂ ਦੇ ਵਾਰਸ ਬਣੇ ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ ਜੀ। ਆਪਾਂ ਨੇ ਆਪਣੇ ਪਰਿਵਾਰ ਦੇ ਲਈ ਲੜਦੇ ਬਹੁਤ ਲੋਕ ਦੇਖੇ, ਆਪਣੇ ਨਿੱਜੀ ਹੱਕਾਂ ਦੇ ਲਈ ਲੜਦੇ ਬਹੁਤ ਲੋਕ ਦੇਖਿਆ, ਪਰ ਦੂਜਿਆਂ ਦੇ ਹੱਕਾਂ ਦੇ ਲਈ ਕੋਈ ਨਹੀਂ ਲੜਦਾ। ਤੇ ਦੂਜੀ ਗੱਲ, ਜਦੋਂ ਕਿਤੇ ਵੀ ਆਪਣੇ ਪਰਿਵਾਰ ਦੇ ਲਈ ਮਰਨ ਦੀ ਗੱਲ ਆਉਂਦੀ ਹੈ ਤਾਂ ਬਹੁਤ ਲੋਕ ਪਿੱਛੇ ਹਟ ਜਾਂਦੇ ਨੇ, ਪਰ ਭਾਈ ਜਸਵੰਤ ਸਿੰਘ ਖਾਲੜਾ ਜੀ ਪੰਜਾਬ ਦੇ ਨੌਜਵਾਨਾਂ ਦੇ ਲਈ ਸ਼ਹੀਦ ਹੋਏ, ਪੰਜਾਬ ਦੇ ਨੌਜਵਾਨਾਂ ਦੇ ਹੱਕਾਂ ਦੇ ਲਈ ਸ਼ਹੀਦ ਹੋਏ, ਜਦੋਂ ਕਿ ਉਹਨਾਂ ਦੇ ਪਰਿਵਾਰ ਦਾ ਕੋਈ ਵੀ ਨੌਜਵਾਨ ਇਹਨਾਂ ਝੂਠੇ ਪੁਲਿਸ ਮੁਕਾਬਲਿਆਂ ਦੇ ਵਿੱਚ ਨਹੀਂ ਮਾਰਿਆ ਗਿਆ ਸੀ। ਉਹਨਾਂ ਨੂੰ ਪਤਾ ਸੀ ਕਿ ਮੌਤ ਨਿਸ਼ਚਿਤ ਹੈ ਤੇ ਉਹਨਾਂ ਨੇ ਜ਼ਬਰ ਜ਼ੁਲਮ ਦੇ ਖਿਲਾਫ ਇਹ ਲੜਾਈ ਵਿੱਢੀ ਤੇ ਉਹਨਾਂ ਦੀ ਧਰਮ ਪਤਨੀ Bibi Paramjit kaur khalra ਜੀ ਨੂੰ ਇਸ ਵਾਰ ਖਡੂਰ ਸਾਹਿਬ ਤੋਂ ਜਿਹੜੇ ਉਹ ਲੋਕ ਸਭਾ ਦੀ ਚੋਣ ਲੜ ਰਹੇ ਨੇ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦਾ ਸਾਥ ਦਈਏ ਤੇ ਉਹਨਾਂ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਭੇਜੀਏ ਤਾਂ ਕਿ ਉੱਥੇ ਜਾ ਕੇ ਪੰਜਾਬ ਦੇ ਹੱਕਾਂ ਦੀ ਲੜਾਈ ਲੜ ਸਕਣ, ਪੰਜਾਬ ਦੇ ਮੁੱਦੇ ਚੁੱਕ ਸਕਣ।
ਭਾਈ ਜਸਵੰਤ ਸਿੰਘ ਖਾਲੜਾ ਜੀ ਨੇ ਉਸ ਵਕਤ ਪੰਜਾਬ ਪੁਲਿਸ ਦੇ ਖਿਲਾਫ ਲੜਾਈ ਵਿੱਢੀ ਜਦੋਂ ਕੋਈ ਉੱਚੀ ਸਾਹ ਤੱਕ ਨਹੀਂ ਕਰਦਾ ਸੀ। ਉਹਨਾਂ ਨੇ ਪੰਜਾਬ ਪੁਲਿਸ ਨੂੰ ਲਲਕਾਰਿਆ ਤੇ ਝੂਠੇ ਮੁਕਾਬਲੇ ਰੁਕੇ, ਨਹੀਂ ਤਾਂ ਹੋ ਸਕਦਾ ਜਿਹੜਾ 25,000 ਦਾ ਅੰਕੜਾ ਸੀ ਇਹ 50,000 ਦਾ ਹੋ ਜਾਂਦਾ, ਇਹ ਲੱਖ ਦਾ ਹੋ ਜਾਂਦਾ। ਸੋ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਸ ਪਰਿਵਾਰ ਦਾ ਸਾਥ ਦਈਏ। ਮੈਂ ਹਰ ਘਰ ਦੇ ਜੀ ਨੂੰ, ਚਾਹੇ ਉਹ NRI ਨੇ, ਚਾਹੇ ਸਟੂਡੈਂਟ ਨੇ, ਚਾਹੇ ਬਜ਼ੁਰਗ ਨੇ, ਕਿਸੇ ਸੰਸਥਾ ਦੇ ਨਾਲ ਜੁੜੇ ਹੋਏ ਨੇ, ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਉਹਨਾਂ ਦਾ ਸਾਥ ਦਿਓ, ਕਿਉਂਕਿ ਇਹ ਇਲੈਕਸ਼ਨ ਸਿਰਫ ਉਹਨਾਂ ਦੇ ਪਰਿਵਾਰ ਦਾ ਇਲੈਕਸ਼ਨ ਨਹੀਂ, ਸਾਡੀ ਸਾਰੀ ਸਮੁੱਚੀ ਪੰਜਾਬੀ ਕੌਮ ਦਾ, ਸਾਡੀ ਸਾਰੀ ਸਮੁੱਚੀ ਸਿੱਖ ਕੌਮ ਦਾ ਇਹ ਇਲੈਕਸ਼ਨ ਹੈ ਤੇ ਆਪਣਾ ਫਰਜ਼ ਬਣਦਾ ਹੈ ਕਿ ਇਸ ਵਾਰ ਮਾਣ ਸਤਿਕਾਰ ਅਸੀਂ ਉਸ ਪਰਿਵਾਰ ਦੀ ਝੋਲੀ ਦੇ ਵਿੱਚ ਪਾਈਏ। ਤੇ ਮੈਂ ਦੂਜੀਆਂ ਪਾਰਟੀਆਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਹੋਰ 12 ਸੀਟਾਂ ਨੇ, ਤੁਸੀਂ ਉਹਨਾਂ ਸੀਟਾਂ ਤੇ ਜਾ ਕੇ ਪਾਰਟੀਆਂ ਦੇ ਨਾਮ ਤੇ ਮੁੱਦਿਆਂ ਨੂੰ ਲੈ ਕੇ ਇਹ ਲੜਾਈਆਂ ਲੜੋ, ਪਰ ਇਹ ਸੀਟ ਖਡੂਰ ਸਾਹਿਬ ਦੀ ਜਿਹੜੀ ਸੀਟ ਹੈ, ਸਾਨੂੰ ਇਹ ਭਾਈ ਜਸਵੰਤ ਸਿੰਘ ਖਾਲੜਾ ਜੀ ਦੀ ਝੋਲੀ ਦੇ ਵਿੱਚ ਪਾ ਦੇਣੀ ਚਾਹੀਦੀ, ਉਹਨਾਂ ਦੇ ਪਰਿਵਾਰ ਦੀ ਝੋਲੀ ਦੇ ਵਿੱਚ ਇਹ ਪਾ ਦੇਣੀ ਚਾਹੀਦੀ ਹੈ। ਭਾਈ ਜਸਵੰਤ ਸਿੰਘ ਖਾਲੜਾ ਜੀ ਪਹਿਲਾਂ ਹੀ ਜਿੱਤ ਚੁੱਕੇ ਨੇ, ਉਹਨਾਂ ਨੇ ਪੰਜਾਬ ਦੇ ਲਈ, ਪੰਜਾਬ ਦੇ ਨੌਜਵਾਨਾਂ ਦੇ ਲਈ ਜਿਹੜੀ ਲੜਾਈ ਲੜੀ ਹੈ ਉਹ ਲੜਾਈ ਜਿੱਤ ਚੁੱਕੇ ਨੇ ਤੇ ਅਮਰ ਹੋ ਚੁੱਕੇ ਨੇ ਭਾਈ ਜਸਵੰਤ ਸਿੰਘ ਖਾਲੜਾ ਜੀ। ਤੇ ਮੈਂ ਤੁਹਾਨੂੰ ਸਾਰਿਆਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਜੇਕਰ ਇਹ ਪਰਿਵਾਰ ਇਹ ਚੋਣਾਂ ਜਿੱਤਦਾ ਤਾਂ ਸਾਡੀ ਸਮੁੱਚੀ ਸਿੱਖ ਕੌਮ ਦੀ, ਪੂਰੀ ਪੰਜਾਬੀ ਕੌਮ ਦੀ ਇਹ ਜਿੱਤ ਹੋਵੇਗੀ, ਤੇ ਜੇ ਪਰਿਵਾਰ ਇਹ ਚੋਣਾਂ ਹਾਰਦਾ ਤਾਂ ਸਾਡੀ ਪੰਜਾਬੀਆਂ ਦੀ ਹਾਰ ਹੋਵੇਗੀ, ਪੰਜਾਬੀਆਂ ਦੀ ਅਣਖ ਦੀ ਹਾਰ ਹੋਵੇਗੀ, ਪੰਜਾਬੀਆਂ ਦੀ ਜ਼ਮੀਰ ਦੀ ਹਾਰ ਹੋਵੇਗੀ ਤੇ ਪੰਜਾਬੀਆਂ ਦੀ ਬਹਾਦਰੀ ਦੀ ਹਾਰ ਹੋਵੇਗੀ। 70 ਸਾਲਾਂ ਤੋਂ ਅਸੀਂ ਇਹਨਾਂ ਦੋ ਰਵਾਇਤੀ ਪਾਰਟੀਆਂ ਨੂੰ ਜਿਤਾਉਂਦੇ ਆ ਰਹੇ ਹਾਂ ਤੇ ਉਸ ਹਲਕੇ ਦੇ ਜਿਹੜੇ ਸਰਪੰਚ ਨੇ, ਪਿੰਡਾਂ ਦੇ ਸਰਪੰਚ ਨੇ, ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੀ ਹਾਂ ਕਿ ਇਸ ਵਾਰ ਤੁਸੀਂ ਇਹਨਾਂ ਦੋਵੇਂ ਰਵਾਇਤੀ ਪਾਰਟੀਆਂ ਨੂੰ ਹੱਥ ਜੋੜ ਦਿਓ ਕਿ ਇਸ ਵਾਰ ਮਾਫ ਕਰਿਓ, ਅਸੀਂ ਤੁਹਾਡਾ ਸਾਥ ਨਹੀਂ ਦੇ ਸਕਦੇ। ਇਸ ਵਾਰ ਸਾਡੀ ਸਿੱਖ ਕੌਮ ਦਾ ਇੱਕ ਹੀਰਾ ਉਹਨਾਂ ਦੀ ਝੋਲੀ ਦੇ ਵਿੱਚ ਜਿਹੜੀ ਇਹ ਖਡੂਰ ਸਾਹਿਬ ਦੀ ਸੀਟ ਪਈ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਉਹਨਾਂ ਨੂੰ ਇਹ ਸੀਟ ਜਿਤਾਈਏ। 70 ਸਾਲਾਂ ਤੋਂ ਅਸੀਂ ਇਹਨਾਂ ਦੋਵੇਂ ਹੀ ਰਵਾਇਤੀ ਪਾਰਟੀਆਂ ਨੂੰ ਜਿਤਾਉਂਦੇ ਆ ਰਹੇ ਹਾਂ ਤੇ ਇਸ ਵਾਰ ਵੀ ਜ਼ਰੂਰੀ ਨਹੀਂ ਕਿ ਖਡੂਰ ਸਾਹਿਬ ਸੀਟ ਜਿਹੜੀ ਜਿੱਤ ਕੇ ਪੰਜਾਬ ਨੂੰ ਕੋਈ ਕੈਲੀਫੋਰਨੀਆ ਜਾਂ ਅਮਰੀਕਾ ਬਣਾ ਦੇਣਗੇ। ਸੋ ਸਾਡਾ ਇੱਕ ਇੱਕ ਵੋਟ, ਸਾਡੀ ਸਪੋਰਟ ਭਾਈ ਜਸਵੰਤ ਸਿੰਘ ਖਾਲੜਾ ਜੀ ਦੇ ਲਈ ਸੱਚੀ ਸ਼ਰਧਾਂਜਲੀ ਹੋਵੇਗੀ ਤੇ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਇਸ ਵਾਰ ਆਪਣੀ ਵੋਟ ਦਾ ਭੁਗਤਾਨ Bibi Paramjit kaur khalra ਜੀ ਦੇ ਹੱਕ ਦੇ ਵਿੱਚ ਕਰੀਏ। ਬਹੁਤ ਬਹੁਤ ਧੰਨਵਾਦ।
ਤੁਹਾਨੂੰ ਦੱਸ ਦਈਏ ਕਿ Bibi Paramjit kaur khalra Punjab Democratic Alliance ਦੇ ਵੱਲੋਂ ਚੋਣ ਮੈਦਾਨ ਵਿੱਚ ਨੇ ਤੇ ਇਸ ਵੇਲੇ ਸਭ ਤੋਂ ਮਜ਼ਬੂਤ ਦਾਅਵੇਦਾਰ ਖਡੂਰ ਸਾਹਿਬ ਤੋਂ ਪਰਮਜੀਤ ਕੌਰ ਖਾਲੜਾ ਹੀ ਨਜ਼ਰ ਆ ਰਹੇ ਨੇ। ਤੇ ਅਸੀਂ ਵੀ ਆਪਣੇ ਚੈਨਲ ਵੱਲੋਂ ਸਾਰੀ ਸਿੱਖ ਸੰਗਤ ਨੂੰ ਇਹ ਅਪੀਲ ਕਰਦੇ ਹਾਂ ਕਿ ਜੇਕਰ ਤੁਸੀਂ ਉਸ ਸਿੰਘ ਸ਼ਹੀਦ, ਜਿਸ ਨੂੰ ਅਸੀਂ 25,000 ਸਿੱਖਾਂ ਦੀਆਂ ਲਾਸ਼ਾਂ ਦਾ ਵਾਰਸ ਕਹਿੰਦੇ ਹਾਂ, ਜਸਵੰਤ ਸਿੰਘ ਖਾਲੜਾ ਨੂੰ ਦਿਲੋਂ ਸ਼ਰਧਾਂਜਲੀ ਭੇਂਟ ਕਰਨਾ ਚਾਹੁੰਦੇ ਹੋ, ਦਿਲੋਂ ਸ਼ੁਕਰੀਆ ਅਦਾ ਕਰਨਾ ਚਾਹੁੰਦੇ ਹੋ, ਤਾਂ Bibi Paramjit kaur khalra ਦਾ ਸਾਥ ਜ਼ਰੂਰ ਦੇਣਾ, ਉਹਨਾਂ ਨੂੰ ਦਿਲੋਂ ਸਪੋਰਟ ਜ਼ਰੂਰ ਕਰਨਾ, ਤਾਂ ਜੋ ਉਹ ਦਿੱਲੀ ਪਹੁੰਚ ਕੇ ਪੰਜਾਬ ਦੇ ਮੁੱਦੇ ਸੱਚਾਈ ਤੇ ਇਮਾਨਦਾਰੀ ਦੇ ਨਾਲ ਭਾਰਤ ਦੀਆਂ ਸਰਕਾਰਾਂ ਦੇ ਸਾਹਮਣੇ ਰੱਖ ਸਕਣ ਅਤੇ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲੈ ਜਾ ਸਕਣ। ਤੁਸੀਂ ਸਭ ਇਸ ਮਸਲੇ ਉੱਤੇ ਕੀ ਸੋਚਦੇ ਹੋ? ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ। ਵੀਡੀਓ ਚੰਗੀ ਲੱਗੀ ਹੋਵੇ, ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ GurbaniAkhandBani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।